ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਛੇ ਸੱਤ ਛੇ ਸੱਤ ਮਹੀਨੇ ਹੋ ਗਏ ਜੀ ਲਵ ਮੈਰਿਜ ਕਰਾਈ ਨੂੰ, ਉਹਨੇ ਚੰਡੀਗੜ੍ਹ ਲਵ ਮੈਰਿਜ ਕਰਾਈ ਆ।
ਛੇ ਮਹੀਨੇ ਹੋ ਗਏ ਜੀ। ਕਿਹਦੇ ਨਾਲ ਕਰਾਈ ਹੈ?
ਇਹਨਾਂ ਦੀ ਕੁੜੀ ਨਾਲ ਹੀ, ਜਿਨ੍ਹਾਂ ਨੇ ਵੱਢਿਆ ਜੀ।
ਇਹਨਾਂ ਦੀ ਕੁੜੀ
ਅੱਛਾ ਜੀ।
ਬਾਈ, ਕੀ ਨਾਮ ਤੇਰਾ?
ਲਵਪ੍ਰੀਤ ਸਿੰਘ ਆ ਜੀ।
ਕੀ ਘਟਨਾ ਵਾਪਰੀ ਅੱਜ?
ਘਟਨਾ ਇਹ ਵਾਪਰੀ ਰਾਤ ਨਾ, ਪਰਸੋਂ ਵਾਲੀ ਰਾਤ ਮੇਰੇ ਬਾਪੂ ਨੂੰ ਨਾ ਪੁੱਠਾ ਬੋਲਿਆ ਸੀ ਉਹ ਮੁੰਡਾ, ਗਾਲਾਂ ਗੂਲਾਂ ਕੱਢੀਆਂ ਸੀਗੀਆਂ।
ਕੌਣ, ਕੀ ਨਾਮ ਆਉਂਦਾ?
ਉਹਦਾ ਨਾਂ ਹੈਗਾ ਜੀ ਲਵਲੀ ਆ।
ਹੂੰ।
ਤੇ ਉਹ ਮੇਰਾ ਸੁਬਾ ਭਰਾ ਆ, ਉਹਨੇ ਉਹਦੇ ਚਪੇੜੇ ਚਪੂੜੇ ਮਾਰੇ ਤੇ ਚਲੋ ਇਹ ਗੱਲ ਟੈਕ ਗਈ, ਉਹਨਾਂ ਨੇ ਵੀ ਮਾਰੇ ਤੇ ਇਹਨਾਂ ਨੇ ਵੀ ਮਾਰੇ। ਤੇ ਗੱਲ ਐ ਹੋਈ, ਚਲੋ ਫੈਸਲਾ ਹੋਇਆ ਸੀ, ਉਹ ਪਿੰਡ ਚ ਲਿਆ ਸੀਗਾ ਦਸੂਹੇ, ਆਪਣੀ ਦੁਕਾਨ ਆਈ। ਤੇਈ ਕੁ ਸਾਲ ਦੀ ਉਹਦੀ ਉਮਰ ਆਈ, ਵਿਆਹ ਸੀਗਾ। ਤੇ ਇਹਨਾਂ ਨੇ ਮੁੰਡੇ ਮੰਡੇ ਸੱਦੇ ਸੀ ਪੰਦਰਾਂ ਸੋਲਾਂ ਜਣੇ ਗੱਡੀ ਤੇ, ਤੇ ਫੋਨ ਲਾ ਕੇ ਕੁੜੀ ਨਹੀਂ ਸੱਦੇ ਸੀਗੇ ਉਹਦੀ ਭੈਣ ਨੇ, ਤੇ ਉੱਥੇ ਕੁੱਟਮਾਰ ਕੀਤੀ, ਉਹਨੂੰ ਵੱਢ ਗਈ। ਵਿਆਹ ਸੀਗਾ, ਉਹਨਾਂ ਦੀ ਉਹ ਭੈਣ ਸੀਗੀ, ਸੱਤ ਕੁ ਮਹੀਨੇ ਹੋਏ ਸੀਗੇ ਲਵ ਮੈਰਿਜ ਕਰਵਾਈ।
ਕੀ ਨਾਮ ਸੀ ਉਹਦਾ ਜਿ- ਜਿਹਦਾ ਕਤਲ ਹੋਇਆ, ਕੀ ਨਾਮ ਉਹਦਾ?
ਮਨਪ੍ਰੀਤ ਸਿੰਘ ਆ ਜੀ ਉਹਦਾ ਨਾਮ। ਮਨਪ੍ਰੀਤ ਸਿੰਘ ਆ ਜੀ।
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਛੋਟਾ ਬ੍ਰਦਰ ਆ ਜੀ।
ਤੇ ਜਿ- ਜਿ- ਜਿਹੜੀ ਕੁੜੀ ਨਾਲ ਵਿਆਹ ਸੀ, ਮਾਰਿਆ ਕਿਹਨਾਂ ਨੇ ਆ?
ਇਹ ਉਹਦੇ ਭਰਾਵਾਂ ਨੇ ਮਾਰਿਆ ਜੀ, ਉਹ ਕੁੜੀ ਦੇ ਨੇ।
ਤੇ ਮਾਰਿਆ ਕਿਵੇਂ?
ਕੁੜੀ ਦੇ ਚਾਚੇ ਤੇ ਕਿਰਪਾਨਾਂ ਨਾਲ ਮਾਰਿਆ ਜੀ।
ਇਹ ਘਟਨਾ ਵਾਪਰੀ ਕਿੱਥੇ ਆ?
ਇਹ ਆਪਣਾ ਮੁੱਦਕੀ ਰੋਡ ਤੇ ਜੀ, ਐਕਸਿਸ ਬੈਂਕ ਕੋਲੇ ਜੀ।
ਤੇ ਹੁਣ ਤੁਸੀਂ ਪੁਲਿਸ ਕੋਲੇ ਆਏ ਹੋ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਇਹ ਕਹਿੰਦੇ ਜੀ ਤੁਹਾਡਾ ਇਨਸਾਫ ਕਰਾਵਾਂਗੇ।
ਜਿਹੜੇ ਜਿਹੜੇ ਬੰਦਿਆਂ ਨੇ ਮਾਰਿਆ, ਉਹ ਬੰਦੇ ਅਹ, ਕਿੱਥੇ ਨੇ? ਉਹ ਗ੍ਰਿਫਤਾਰ?
ਫਰਾਰ ਆ ਜੀ।
ਕੋਈ ਅਰੈਸਟ ਕੀਤਾ ਪੁਲਿਸ ਨੇ?
ਨਹੀਂ, ਉਹਨਾਂ ਦੀ ਲੇਡੀਜ਼ ਅਰੈਸਟ।
ਕੁੜੀ ਤੇ ਕੁੜੀ ਦੀ ਮਾਂ ਹੀ ਖੜੇ ਆ।
ਕੀ ਨਾਮ ਹੈ ਜੀ ਤੁਹਾਡਾ? ਇੱਕ ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਸਾਰੀ ਇਹ?
ਉਹ ਮੈਂ ਨਾ ਆਪਣੇ ਕੰਮ ਤੋਂ ਤੁਰੀ ਜਾਂਦੀ ਸੀਗੀ ਤੇ ਮੇਰੇ ਮੂਹਰੇ ਮੂਹਰੇ ਮੁੰਡੇ ਨੂੰ ਵੱਢ ਕੇ ਸੁੱਟ ਗਏ। ਜਦੋਂ ਮੈਂ ਕੋਲੇ ਜਾ ਕੇ ਵੇਖਿਆ, ਉਦੋਂ ਨੂੰ ਉਹ ਗਲੀ ਦੇ ਵਿੱਚ ਭੱਜ ਗਏ ਉਹ ਦਸ ਬਾਰਾਂ ਜਾਣੇ ਮੁੰਡੇ ਸੀਗੇ।
ਕਿਹਨੂੰ ਮਾਰਿਆ, ਕਿ- ਕਿਹਨੂੰ ਕੁੱਟਿਆ ਜੀ?
ਮੁੰਡਾ ਮੇਰੇ ਜੇਠ ਦਾ ਮੁੰਡਾ ਸੀ।
ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਹੈ ਮਨਪ੍ਰੀਤ।
ਉਹਦੇ ਨਾਲ ਕਿੰਨੇ ਜਾਣੇ ਸੀ ਮਨਪ੍ਰੀਤ ਦੇ ਨਾਲ?
ਮਨਪ੍ਰੀਤ ਦੇ ਨਾਲ ਕੋਈ ਨਹੀਂ ਸੀ, ਇਕੱਲਾ ਜਾਣੇ ਸੀ।
ਤੇ ਜਿਹੜੇ ਮਾਰਨ ਕੁੱਟਣ ਵਾਲੇ ਸੀ, ਉਹ ਤੁਸੀਂ ਦੇਖ ਕੇ ਕਿੰਨੇ ਜਣੇ ਸੀ ਉਹ?
ਹਾਂਜੀ, ਉਹ ਦਸ ਬਾਰਾਂ ਜਾਣੇ ਸੀ।
ਕੀ ਦੁਸ਼ਮਣੀ ਕੀ ਸੀ ਉਹਨਾਂ ਨਾਲ?
ਦੁਸ਼ਮਣੀ ਰਾਤ ਹੀ ਬੋਲੇ ਸੀ ਮਾੜਾ ਜਿਹਾ ਬਸ ਉਹਦੇ।
ਉਦੋਂ ਪਹਿਲਾਂ ਕੋਈ ਉਦੋਂ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਕੋਈ?
ਨਾਲ ਬੋਲੇ ਸੀ।
ਨਾ, ਕੋਈ ਗੱਲ ਨਹੀਂ ਸੀ ਵੀਰੇ।
ਪਹਿਲਾਂ ਕੋਈ ਗੱਲ ਨਹੀਂ ਸੀ ਰਾਤ। ਕੁੜੀ ਵਾਲੇ ਤਾਂ ਕੋਈ ਚੱਕਰ ਨਹੀਂ ਸੀ, ਕੁੜੀ ਵਾਲੇ ਤਾਂ ਬੋਲੇ ਹੀ ਨਹੀਂ ਕੋਈ।
ਉਹ ਤਾਂ ਮਿਲਣ ਵਰਤਨ ਲੱਗ
ਮਿਲਣ ਵਰਤਨ ਲੱਗ ਗਏ ਸੀਗੇ। ਜਿਹੜੇ ਚਾਚੇ ਤਾਏ ਆ ਕੁੜੀ ਦੇ, ਉਹ ਉਹਨਾਂ ਨੇ ਚੱਕ ਚੱਕਿਆ।
ਕਿੱਥੇ ਰਹਿੰਦੇ ਹੋ?
ਬਾਗੇ ਪੁਰਾਣੇ ਦਿੱਲੀ ਵਸਦੀ।
ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜੀ?
ਵਾਰ ਮੇਰਾ ਮੁੰਡਾ ਵੱਢਤਾ।
ਕਿਵੇਂ ਜੀ?
ਜਨਾਨੀ ਨੇ ਇੱਥੇ ਇੱਕ ਅਕਵਾਲੇ ਦੀ ਕੁੜੀ ਆ।
ਹਾਂਜੀ।
ਉਹਦੇ ਅੱਗੇ ਵੀ ਕਈ ਕੇਸ ਇੱਥੇ ਥਾਣੇ ਚ ਆਏ ਆ। ਜਨਾ ਕਈਆਂ ਤੋਂ ਲੱਖ ਲਏ, ਕਿਸੇ ਤੋਂ ਦੋ ਲੱਖ ਲਏ, ਗਸ਼ਤੀ ਆ ਉਹ।
ਬਲਾਤਕਾਰ ਦੇ ਪਰਚੇ ਪਵਾਏ।
ਬਲਾਤਕਾਰ ਦੇ ਪ- ਪਰਚੇ ਪਵਾ ਕੇ ਉਹ ਜਨਾਨੀ ਨੇ ਬੰਦੇ ਪਤਾ ਨਹੀਂ ਕਿੱਥੋਂ ਸੱਦੇ ਆ, ਉਹ ਜਨਾਨੀ ਨੇ ਮੁੰਡਾ ਮਰਾਇਆ ਮੇਰਾ।
ਇਹ ਵਾਕਿਆ ਕਦੋਂ ਦਾ?
ਤੇ ਆ ਉਹਦੇ ਭਰਾ, ਮੈਂ ਤਾਂ ਚਲਿਆ ਗਿਆ ਸੀ ਬਹੁ, ਮੈਂ ਹਲਵਾਈ ਦਾ ਕੰਮ ਕਰਦਾ, ਮੈਂ ਤਾਂ ਮੋਗੇ ਪੈਲਸ ਚਲਿਆ ਗਿਆ ਸੀ, ਉਹਦੇ ਜਿਹੜਾ ਪੈਲਸ ਆ ਉੱਥੇ ਚਲਿਆ ਗਿਆ ਸੀ। ਉੱਥੋਂ ਆਇਆ ਵਾਪਸ, ਮੈਨੂੰ ਕਹਿੰਦੇ ਵੀ ਮੁੰਡੇ ਦੇ ਸੱਟਾਂ ਵੱਜੀਆਂ, ਵੀ ਤੂੰ ਆ ਜਾ। ਤੇ ਮੈਂ ਆਇਆ ਤੇ ਇੱਥੇ ਪਤਾ ਲੱਗਾ ਹੀ ਮਰ ਗਿਆ।
ਕਿੰਨੇ ਜਣੇ ਲੋਕਾਂ ਨੇ ਹਮਲਾ ਕੀਤਾ ਉਹਨਾਂ ਤੇ ਜੀ?
ਠੀਕ ਹੈ ਜੀ, ਦਸ ਪੰਦਰਾਂ ਜਣੇ।
ਪਤਾ ਹੀ ਨਹੀਂ, ਦਸ ਪੰਦਰਾਂ ਨਹੀਂ, ਇਹ ਨਹੀਂ ਕਹਿ ਸਕਦੇ ਜੀ, ਇਹ ਨਹੀਂ ਕਹਿ ਸਕਦੇ ਜੀ।
ਗੱਡੀ
ਅੱਠ ਦਸ ਬੰਦੇ ਸੀਗੇ।
ਗੱਡੀ ਤੇ ਉਹ ਜਨਾਨੀ ਨੇ ਬੁਲਾਈ, ਜਨਾਨੀ ਇਹਨਾਂ ਦੀ ਚੱਕੀ ਵੀ ਆ। ਪਤਾ ਨਹੀਂ ਕੀ ਕਾਰਵਾਈ ਕਰਨਗੇ, ਕੀ ਨਾ ਕਰਨਗੇ ਪੁਲਿਸ ਵਾਲਿਆਂ ਦੀ।
ਹੁਣ ਤੁਸੀਂ ਕੀ ਮੰਗ, ਤੁਹਾਡੀ ਮੰਗ ਕੀ?
ਮੰਗ ਕੀ ਹੈ ਜੀ, ਉਹਨਾਂ ਨੂੰ ਸਜ਼ਾ ਹੋਈ ਜਾਵੇ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਛੇ ਸੱਤ ਛੇ ਸੱਤ ਮਹੀਨੇ ਹੋ ਗਏ ਜੀ ਲਵ ਮੈਰਿਜ ਕਰਾਈ ਨੂੰ।
ਛੇ ਮਹੀਨੇ।
ਉਹਨੇ ਚੰਡੀਗੜ੍ਹ ਲਵ ਮੈਰਿਜ ਕਰਾਈ ਆ।
ਕਿਹਦੇ ਨਾਲ ਕਰਾਈ ਹੈ?
ਇਹਨਾਂ ਦੀ ਕੁੜੀ ਨਾਲ ਹੀ, ਜਿਨ੍ਹਾਂ ਨੇ ਵੱਢਿਆ ਜੀ।
ਅੱਛਾ, ਜਿਹਨਾਂ ਨੇ ਵੱਢਿਆ। ਕੌਣ ਸੀ
ਹੋਰ ਬਾਊ?
ਇਹ ਦਰ ਸਾਧ ਵੱਜਦੀ, ਦਸ ਵੱਜਦੀ।
ਅੱਛਾ, ਉਹਨਾਂ ਨੇ ਗੁੱਸਾ ਰੱਖਿਆ ਮਨ ਦੇ ਵਿੱਚ।
ਦਸ ਆ ਜੀ।
ਯਾਰ, ਅੱਠ ਦਸ ਬੰਦੇ ਸੀਗੇ। ਮੈਂ ਆਪ, ਮੈਂ ਉੱਥੇ, ਮੇਰਾ ਘਰ ਉਹਦੇ ਨਾਲ ਹੀ ਆ ਉੱਥੇ।
ਤੁਹਾਨੂੰ ਕਾਰਨ ਕੀ ਲੱਗਦਾ ਵੱਢਣ ਦਾ, ਕਿਉਂ ਤੁਹਾਡੇ ਮੁੰਡੇ ਤੇ ਹਮਲਾ ਕੀਤਾ ਜੀ?
ਬਸ ਜੀ, ਦੁਸ਼ਮਣੀ ਮੈਂ।
ਲਵ ਮੈਰਿਜ ਦੀ ਵਜ੍ਹਾ ਸੀ ਬਸ, ਵਜ੍ਹਾ ਲਵ ਮੈਰਿਜ ਕਰਾਈ ਉਹਨਾਂ ਦੀ ਕੁੜੀ ਦੇ ਨਾਲ ਬਸ ਅਸੀਂ।
ਇੱਕ ਬਾਘਾ ਪੁਰਾਣਾ ਵਿੱਚ ਚੌਵੀ ਸਾਲਾ ਨੌਜਵਾਨ ਦਾ ਕਤਲ ਹੋਇਆ, ਕੀ ਮਾਮਲਾ ਸੀ, ਸਾਰੀ ਜਾਣਕਾਰੀ ਦਿਓ।
ਇਹ ਮਨਪ੍ਰੀਤ ਸਿੰਘ ਉਰਫ ਕਾਚਾ ਪੁੱਤਰ ਨਿਰਭੈ ਸਿੰਘ, ਵਾਸੀ ਦਲੀਪ ਬਸਤੀ ਬਾਘਾ ਪੁਰਾਣਾ ਦੀ। ਇਹ ਨਾ ਛੇ ਕੁ ਮਹੀਨੇ ਪਹਿਲਾਂ ਕੋਰਟ ਮੈਰਿਜ ਹੋਈ ਸੀਗੀ। ਕੋਰਟ ਮੈਰਿਜ ਦੇ ਵਿੱਚ ਇਹਦੇ ਜਿਹੜੇ ਕੁੜੀ ਦੇ ਮਾਪੇ ਸੀਗੇ, ਉਹਦੇ ਭਰਾ ਸੀ, ਉਹ ਰੰਜਿਸ਼ ਰੱਖਦੇ ਸੀਗੇ ਅਤੇ ਕੱਲ੍ਹ ਕਿਤੇ ਇਹਨਾਂ ਨੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ। ਇਹਦੇ ਬਾਪ ਨੂੰ ਚੰਗਾ ਮਾੜਾ ਬੋਲੇ, ਨਿਰਭੈ ਸਿੰਘ ਨੂੰ, ਮਨਪ੍ਰੀਤ ਦੇ ਬਾ- ਬਾਪ ਨੂੰ। ਉਹਨੇ ਪੁੱਛਿਆ ਵੀ ਕਾਹਤੋਂ ਮੇਰੇ ਬਾਪ ਨੂੰ ਚੰਗਾ ਮਾੜਾ, ਇਹਦੀ ਬੇਇੱਜ਼ਤੀ ਕਾਹਤੋਂ ਕੀਤੀ? ਇਸੇ ਤਹਿਸ 'ਚ ਆ ਕੇ ਉਹਦੇ ਸੱਟਾਂ ਮਾਰੀਆਂ।
ਕਿੰਨੇ ਜਣੇ ਸੀਗੇ ਜੀ ਉਹ?
ਇਹ ਬਾਈ ਨੇਮ ਹੈਗੇ ਆ ਜੀ ਚਾਰ ਜਣੇ, ਕੁਛ ਅਣਪਛਾਤੇ ਆ ਜੀ।
ਤੇ ਹਥਿਆਰ ਕਿਹੜਾ ਵਰਤਿਆ ਗਿਆ ਜੀ?
ਕਿਰਪਾਨਾਂ ਹੈ ਤੇ ਜਿਹੜੇ ਟੋਕੇ ਜਿਹੜੇ ਹੁੰਦੇ ਆ, ਆਹ ਅ, ਮਸ਼ੀਨ ਵਾਲੇ ਟੋਕੇ ਜਿਹੜੇ ਡੰਡਲ ਲੋਹੇ ਦੇ ਰਾੜਾਂ ਨਾਲ ਲਾਏ ਸੀ।
ਕੋਈ ਅਰੈਸਟ ਵੀ ਕੀਤਾ ਗਿਆ ਜੀ?
ਨਜ਼ਰ ਅਰੈਸਟ ਕੋਈ ਨਹੀਂ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਤੇ ਅਸੀਂ ਐਫ I R ਦਰਜ ਕਰਕੇ ਪੋਸਟਮਾਰਟਮ ਕਰਾ ਕਰਾ ਰਹੇ ਹਾਂ ਜੀ।
ਕਿਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਕੀਤੀ ਹੈ ਜੀ?
ਇਹ ਇਹਦੇ ਬਾਪ ਦੇ ਨਿਰਭੈ ਸਿੰਘ ਦੇ ਬਿਆਨਾਂ ਤੇ।
ਤੇ ਹੁਣ ਅਗਲੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਗਲੀ ਉਹਨਾਂ ਤੇ ਰੇਡ ਕਰ ਰਹੇ ਹਾਂ ਜੀ।
ਤੇ ਉਹ ਨੌਜਵਾਨ ਦੀ ਮੌਤ ਹੋ ਗਈ ਸੀ?
ਹਾਂਜੀ, ਮੌਤ ਹੋ ਗਈ ਜੀ।
ਇਹ ਚੰਡੀਗੜ੍ਹ ਦੇ ਰਹਿਣ ਵਾਲੇ ਸੀ?
ਨਹੀਂ ਜੀ, ਇੱਥੋਂ ਦੇ ਬਾਘੇ ਪੁਰਾਣੇ ਦਲੀਪ ਬਸਤੀ।
ਤੇ ਕੁੜੀ ਵਾਲੇ?
ਕੁੜੀ ਵਾਲੇ ਕੋਰਟ ਮੈਰਿਜ ਹੋਈ ਸੀ, ਕੁੜੀ ਵਾਲੇ ਨਹੀਂ ਪਤਾ ਕਿੱਥੋਂ ਦੀ ਸੀ।